ਇਸ ਇਤਿਹਾਸਕ ਚੌਂਕ ਆਜ਼ਾਦ ਚੌਂਕ ਵਿਖੇ ਕਰਵਾਈ ਜਾ ਰਹੀ ਆਮ ਆਦਮੀ ਪਾਰਟੀ ਦੀ ਇਸ ਚੋਣ ਨੁੱਕੜ ਮੀਟਿੰਗ ਦੀ ਅਗਵਾਈ ਕਰ ਰਹੇ ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ senior leader, joint secretary Punjab railway Shiv Kaura ji, ਉਹਨਾਂ ਦੇ ਨਾਲ ਸਾਡੇ ਮੀਡੀਆ ਇੰਚਾਰਜ, ਮੰਚ ਦਾ ਸੰਚਾਲਨ ਕਰ ਰਹੇ ਅਮਰਦੀਪ ਬੱਗਾ ਜੀ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭੈਣ ਜੀ ਮੋਨਿਕਾ ਵਾਲੀਆ ਜੀ, ਐਮਸੀ ਮੀਨੂ ਅਰੋੜਾ ਜੀ, ਨਰਿੰਦਰ ਰੱਤੂ ਜੀ, ਸੁਰਿੰਦਰ ਘਈ ਜੀ, ਸਰਬਜੀਤ ਸਾਬੀ ਜੀ, ਸਮੂਹ ਸਾਰੇ ਐਮਸੀ ਸਾਹਿਬਾਨ ਔਰ ਸਾਡੇ ਬਲਾਕ ਪ੍ਰਧਾਨ ਸਾਗਰ ਸਤਨਾਮ ਸਿੰਘ ਅਰੋੜਾ ਜੀ, ਕੁਲਵੀਰ ਪਾਵਲਾ ਜੀ, ਬਲਵੀਰ ਪਾਵਲਾ ਜੀ, ਦਰਬਾਰ ਸਿੰਘ ਸਾਡੇ ਵੱਡੇ ਭਾਜੀ ਬਾਗੀ ਜੀ, ਗੁਰਚਰਨ ਸਿੰਘ ਭਾਜੀ, ਸਾਡੇ ਸਾਰੇ ਮੇਰੇ ਲਈ ਤੁਸੀਂ ਸਤਿਕਾਰਯੋਗ ਹੋ। ਜਿੰਨੇ ਵੀ ਦਰਜਾ ਬਦਰਜਾ ਇੱਧਰ ਦੀ ਮਾਨ ਮਾਨ ਜੀ, ਸੁਰਿੰਦਰ ਢੀਂਡਸਾ ਜੀ, ਕਰਨਾਣਾ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ, ਉਹ ਵੀ ਵਿਸ਼ੇਸ਼ ਤੌਰ ਤੇ ਇਸ ਮੀਟਿੰਗ ਵਿੱਚ ਸ਼ਿਰਕਤ ਕਰਨ ਆਏ। ਸਾਰੇ ਮੇਰੇ ਲਈ ਤੁਸੀਂ ਜਾਣੇ ਪਛਾਣੇ ਆਪਣੇ ਚਿਹਰੇ ਹੋ। ਜੇਕਰ ਕਿਸੇ ਦਾ ਨਾਮ ਰਹਿ ਵੀ ਗਿਆ ਹੋਵੇ ਤਾਂ ਗੁੱਸਾ ਨਾ ਕਰਿਓ, ਮੇਰੇ ਦਿਲ 'ਚ ਤੁਸੀਂ ਵੱਸਦੇ ਹੋ। ਸਭ ਤੋਂ ਪਹਿਲਾਂ ਨਾਅਰਾ ਬੁਲੰਦ ਕਰੀਏ, ਨਾਅਰੇ ਦਾ ਜ਼ੋਰ ਦਿਓ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ! ਵੰਦੇ ਵੰਦੇ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ! ਬੋਲੇ ਸੋ ਨਿਹਾਲ! ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲੇ ਤਾਂ ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹਾਂਗਾ ਕਿ ਜੋ ਤੁਸੀਂ ਇੰਨੀ ਦੇਰ ਰਾਤ ਤੱਕ ਆਪਣੇ ਕੰਮ ਕਾਰ ਛੱਡ ਕੇ ਇਸ ਮੀਟਿੰਗ ਨੂੰ ਸਫਲ ਬਣਾਉਣ ਦੇ ਲਈ, ਜੋ ਅੱਜ ਸਾਰੀ ਟੀਮ ਨੇ, ਬੰਗਾ ਦੀ ਸਮੂਹ ਟੀਮ ਨੇ, ਸਾਡੀਆਂ ਭੈਣਾਂ, ਸਾਡੇ ਸਾਰੇ ਜਿੰਨੇ ਐਮਸੀ ਦੇ ਇਲੈਕਸ਼ਨ ਲੜੇ, ਸਾਡੀਆਂ ਬੀਬੀਆਂ, ਭਰਾ, ਸਾਰਾ ਹੀ ਸ਼ਹਿਰ ਅੱਜ ਖੁਸ਼ ਹੈ ਕਿ ਇਕੱਠਾ ਹੋਇਆ। ਇਸ ਦੇ ਲਈ ਮੇਰੇ ਮਨ ਨੂੰ ਮੇਰੇ ਮਨ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਔਰ ਤਸੱਲੀ ਹੋਈ ਹੈ ਕਿ ਸੋ ਇਸ ਦੇ ਲਈ ਧੰਨਵਾਦ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਸਿਰਫ ਦੋ ਗੱਲਾਂ ਕਰਨੀਆਂ। ਤੁਹਾਨੂੰ ਸਭ ਮੇਰੇ ਤੋਂ ਵੱਧ ਪਤਾ ਹੈ, ਸਾਰੇ ਸੂਝਵਾਨ ਬੈਠੇ, ਸ਼ਹਿਰ ਦੇ ਵਾਸੀ ਬੜੇ ਪੜ੍ਹੇ ਲਿਖੇ ਇੰਟੈਲੀਜੈਂਟ ਹੁੰਦੇ ਹਨ। ਔਰ ਜਿਹੜੀਆਂ ਨਿਕੰਮੀਆਂ ਭਾਰਤ ਦੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਰਹੀਆਂ ਜਾਂ ਸਰਕਾਰਾਂ ਰਹੀਆਂ, ਉਹਨਾਂ ਦੇ ਕੰਮਾਂ ਬਾਰੇ ਵੀ ਤੁਹਾਨੂੰ ਸਾਰੇ ਪਤਾ, ਕਿਸ ਤਰ੍ਹਾਂ ਉਹਨਾਂ ਨੇ ਮਾਫੀਆ ਰਾਜ ਸਾਡੇ ਨੌਜਵਾਨਾਂ ਨੂੰ ਗੈਂਗਸਟਰਾਂ ਵੱਲ ਨੂੰ, ਨਸ਼ੇ ਵੱਲ ਨੂੰ ਭੇਜਿਆ, ਸਾਡੀ ਪੰਜਾਬ ਦੀ ਕਿਸਾਨੀ ਨੂੰ ਕਿਸ ਤਰ੍ਹਾਂ ਰੋਲਿਆ, ਦਿੱਲੀ ਦੇ ਬਾਰਡਰਾਂ ਤੇ ਤਾਂ ਦੋ ਵਾਰ ਕਰ ਕਾਲੇ ਬਿੱਲ ਲਾਗੂ ਕਰਕੇ, ਝੂਠਾ ਦਾਅਵੇ ਕਰਕੇ ਉਹਨਾਂ ਨੇ ਐਲਾਨ ਕਰ ਦਿੱਤੇ ਕਿ ਅਸੀਂ ਕੈਂਸਲ ਕਰਤੇ, ਅੱਜ ਤੱਕ ਨੋਟੀਫਿਕੇਸ਼ਨ ਨਹੀਂ ਕੀਤਾ। ਦੁਬਾਰਾ ਫਿਰ ਸ਼ੁਰੂ ਤੇ ਸਾਡੇ ਨੌਜਵਾਨ ਤੇ ਪਿਛਲੇ ਦਿਨੀ ਖੱਟਰ ਸਰਕਾਰ ਨੇ ਗੋਲੀ ਚਲਾ ਕੇ ਉਹਨੂੰ ਸ਼ਹੀਦ ਕੀਤਾ। ਕਿਸ ਤਰ੍ਹਾਂ ਸਾਡੇ ਵਪਾਰੀਆਂ ਨੂੰ ਰੋਲਿਆ ਗਿਆ, ਕਿਸ ਤਰ੍ਹਾਂ ਉਹਨਾਂ ਨੇ ਸਾਡੇ ਮਜ਼ਦੂਰਾਂ ਨੂੰ ਰੋਲਿਆ ਗਿਆ, ਇਹ ਸਾਰਾ ਕੁਛ ਆਪਣੇ ਹਿਰਦੇ ਵਿੱਚ ਹੈ, ਉਹ ਕਦੀ ਜਾਏਗਾ ਨਹੀਂ। ਉਹਦੇ ਲਈ ਵਿਸਥਾਰਪੂਰਵਕ ਤੁਹਾਨੂੰ ਕੰਗ ਸਾਹਿਬ ਦੱਸਣਗੇ। ਔਰ ਦੂਸਰੀ ਜੋ ਗੱਲ ਹੈ ਕਿ ਜਿਹੜੀ ਤੁਹਾਡੀ ਆਪਣੀ ਸਰਕਾਰ ਮਾਂ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ ਦੇ ਵਿੱਚ ਪਿਛਲੇ ਦੋ ਸਾਲ ਪਹਿਲਾਂ ਬਣੀ, ਔਰ ਉਹਦਾ ਮੈਂ ਕਾਰਜਕਾਲ ਡੇਢ ਸਾਲ ਦਾ ਕਹਾਂ ਕਿ ਛੇ ਮਹੀਨੇ ਦਾ ਸਿਸਟਮ ਨੂੰ ਸਮਝਣ ਨੂੰ ਔਰ ਸਿਸਟਮ ਨੂੰ ਬਣਾਉਣ ਲਈ ਲੱਗ ਗਿਆ ਲੱਗ ਗਿਆ ਕਿਉਂਕਿ ਮੈਨੂੰ ਵੀ ਇੱਥੇ ਮੈਂ ਵੀ ਅਸੀਂ ਵੀ ਨਵੇਂ ਸੀ ਔਰ ਥੱਲੋਂ ਥੱਲਿਓਂ ਮਿਹਨਤ ਕਰਕੇ ਇੱਥੇ ਤੱਕ ਆਏ ਹਾਂ, ਉੱਤੇ ਨਹੀਂ ਆ ਗਏ। ਸਾਰਿਆਂ ਨੂੰ ਮੇਰੇ ਪਿਛੋਕੜ ਦਾ ਵੀ ਪਤਾ ਔਰ ਮੇਰੇ ਮੇਰੇ ਆਪਣੇ ਕੰਮਾਂ ਦਾ ਵੀ ਪਤਾ ਹੈ ਕਿਸ ਤਰ੍ਹਾਂ ਅੱਠ ਸਾਲ ਦੀ ਉਮਰ ਦੇ ਵਿੱਚ ਮੈਂ ਆਪਣੇ ਬਾਪ ਦੀ ਅਰਥੀ ਚੱਕੀ ਹੈ, ਲੋਕਾਂ ਦੀ ਸੇਵਾ ਕਰਦੇ ਉਹ ਸ਼ਹੀਦ ਹੋਏ ਆ। ਔਰ ਉਹਨਾਂ ਤੋਂ ਬਾਅਦ ਵਿੱਚ ਜਦੋਂ ਤਗੜਾ ਹੋਇਆ ਤਾਂ ਜ਼ਿਆਦਾ ਆਪਣੇ ਸਾਰੇ ਕੰਮ ਕਾਰ ਛੱਡ ਕੇ, ਆਪਣੇ ਬਿਜ਼ਨਸ ਕਰ ਛੱਡ ਕੇ, ਅਮਰੀਕਾ ਵਰਗੀਆਂ ਕੰਟਰੀਆਂ ਛੱਡ ਕੇ, ਨੌਕਰੀਆਂ ਛੱਡ ਕੇ ਇੱਥੇ ਲੋਕਾਂ ਦੀ ਸੇਵਾ ਕੀਤੀ। ਕੋਈ ਅਹਿਸਾਨ ਨਹੀਂ ਕੀਤਾ, ਲਗਨ ਸੀ, ਫਰਜ਼ ਹੈ, ਸਾਡਾ ਫਰਜ਼ ਬਣਦਾ ਕਿ ਜਦੋਂ ਹੱਥ ਜੋੜ ਕੇ ਅੱਜ ਇੱਥੇ ਆਜ਼ਾਦ ਚੌਂਕ ਜਾ ਕੇ ਖੜੇ ਆ ਔਰ ਘਰ ਘਰ ਜਾ ਕੇ ਵੋਟਾਂ ਮੰਗਦੇ, ਸਾਡਾ ਫਰਜ਼ ਬਣਦਾ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜੋ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਸਰਕਾਰ ਨੇ ਕੋਈ ਡੇਢ ਸਾਲ ਦੇ ਵਿੱਚ ਕੀਤਾ, ਉਹ ਕੋਈ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਉਹ ਮਾਨ ਸਾਹਿਬ ਨੇ ਕੋਈ ਅਹਿਸਾਨ ਨਹੀਂ ਕੀਤਾ, ਸਾਡਾ ਫਰਜ਼ ਤੇ ਸਾਡਾ ਧਰਮ ਬਣਦਾ ਹੈ। ਔਰ ਉਹਦੇ ਵਿੱਚ ਭਾਵੇਂ ਤਰਤਾਲੀ ਹਜ਼ਾਰ ਨੌਕਰੀਆਂ ਦੇਣ ਦੀ ਗੱਲ ਕਰ ਲਈਏ ਕਿ ਕਿਸੇ ਵੀ ਬੱਚੇ ਬੱਚੇ ਨੂੰ ਆਪਣੇ ਮਾਂ-ਬਾਪ ਤੋਂ ਕੋਈ ਪਲਾਟ ਨਹੀਂ ਪਕਾਉਣਾ ਪਿਆ, ਕਿਸੇ ਤੋਂ ਕੋਈ ਸਾਡੇ ਵਰਗੇ ਕਿਸੇ ਲੀਡਰਾਂ ਤੋਂ ਜਾਂ ਕਿਸੇ ਐਮਐਲਏ ਮੰਤਰੀਆਂ ਤੋਂ, ਐਮਪੀਆਂ ਤੋਂ ਸਿਫਾਰਸ਼ਾਂ ਨਹੀਂ ਪਾਉਣੀਆਂ ਪਈਆਂ। ਉਹ ਬੱਚੇ ਬੱਚੀਆਂ ਨੂੰ ਉਹਨਾਂ ਦੀ ਕਾਬਲੀਅਤ ਤੇ ਉਹਨਾਂ ਦੀ ਮੈਰਿਟ ਦੇ ਆਧਾਰ ਤੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਪੰਜਾਬ ਦੇ ਵਿੱਚ ਇੱਕ ਵੀ ਬੱਚਾ ਕਹਿੰਦੇ ਕਿ ਸਾਨੂੰ ਕਿਸੇ ਦੀ ਸਿਫਾਰਸ਼ ਜਾਂ ਕੋਈ ਪੈਸਾ ਦੇਣਾ ਪਿਆ ਤਾਂ ਅਸੀਂ ਕਦੀ ਵੋਟ ਮੰਗਣ ਨਹੀਂ ਆਵਾਂਗੇ ਆਮ ਆਦਮੀ ਪਾਰਟੀ ਦੇ। ਇਹ ਗੱਲ ਕਹਿਣ ਦੇ ਲਈ ਗਟਸ ਚਾਹੀਦਾ ਹੈਗਾ। ਸੋ ਉਸ ਤੋਂ ਇਲਾਵਾ ਗਾਰੰਟੀਆਂ ਦਿੱਤੀਆਂ ਸੀ, ਗਾਰੰਟੀਆਂ ਵਿੱਚ ਬਿਜਲੀ ਦੀ ਗਾਰੰਟੀ ਪਹਿਲਾਂ ਹੀ ਆਪਣੇ ਪਹਿਲੇ ਛੇ ਮਹੀਨਿਆਂ ਵਿੱਚ ਪੂਰੀ ਕੀਤੀ। ਕਿਸਾਨ ਭਰਾਵਾਂ ਨੂੰ ਨਹਿਰੀ ਪਾਣੀ ਟੇਲ ਤੱਕ ਪਜਾਇਆ, ਜਿਹੜਾ ਸੁਖਬੀਰ ਬਾਦਲ ਦੇ ਖੇਤਿਆਂ ਤੱਕ ਜਾਂ ਉਹਦੇ ਖੇਤਾਂ ਤੱਕ ਜਾਂ ਕੈਪਟਨ ਦੇ ਖੇਤਾਂ ਤੱਕ ਜਾਂ ਬੀਜੇਪੀ ਦੇ ਵੱਡੇ ਲੀਡਰਾਂ ਦੇ ਖੇਤਾਂ ਤੱਕ ਜਾਂ ਉਹਨਾਂ ਦੇ ਖੇਤਾਂ ਤੱਕ ਰੁਕ ਜਾਂਦਾ ਸੀ। ਉਸ ਤੋਂ ਇਲਾਵਾ ਸਕੂਲ ਆਫ ਐਮੀਨੈਂਸ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ ਵਿੱਚ ਆਪਣੇ ਬੰਗੇ ਵਿੱਚ ਵੀ ਪਾਸ ਹੋ ਗਿਆ। ਇਲੈਕਸ਼ਨ ਤੋਂ ਬਾਅਦ, ਇਲੈਕਸ਼ਨ ਕੋਡ ਹਟਣ ਤੋਂ ਬਾਅਦ ਇੱਥੇ ਆਪਾਂ ਸਾਰੇ ਜਣੇ ਲੈ ਇਕੱਠੇ ਹੋ ਕੇ ਕੰਗ ਸਾਹਿਬ ਨੂੰ ਨਾਲ ਲੈ ਕੇ ਸੀਐਮ ਸਾਹਿਬ ਤੋਂ ਉਹਦਾ ਉਦਘਾਟਨ ਆਉਣ ਵਾਲੇ ਸਮੇਂ ਵਿੱਚ ਇਲੈਕਸ਼ਨ ਤੋਂ ਬਾਅਦ ਜ਼ਰੂਰ ਕਰਾਵਾਂਗੇ। ਇਸ ਗੱਲ ਦਾ ਵੀ ਤੁਹਾਨੂੰ ਮੈਂ ਇੱਥੇ ਵਿਸ਼ਵਾਸ ਦਵਾ ਦਵਾਉਂਦਾ ਹਾਂ। ਔਰ ਉਸ ਤੋਂ ਇਲਾਵਾ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਲਈਏ, ਅੱਠ ਸੌ ਅੱਸੀ ਮੁਹੱਲਾ ਕਲੀਨਿਕ ਬਣ ਚੁੱਕੇ ਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਬੰਗੇ ਵਿੱਚ ਵੀ ਅੱਠ ਮੁਹੱਲਾ ਕਲੀਨਿਕ ਬਣਾ, ਬੰਗੇ ਸਿਟੀ ਵਿੱਚ ਵੀ ਆਪਣੇ ਦਸ ਨੰਬਰ ਵਾਰਡ 'ਚ ਬਣਿਆ। ਸੋ ਕਹਿੰਦਾ ਹਲੇ ਗਿਣਤੀ ਇਹ ਨਹੀਂ ਮੈਂ ਕਹਿ ਰਿਹਾ ਕਿ ਬਹੁਤ ਕੁਛ, ਸਭ ਕੁਛ ਹੋ ਗਿਆ, ਬਹੁਤ ਕੰਮ ਅਧੂਰੇ ਰਹਿੰਦੇ ਆ। ਭਰਾਵੋ ਭੈਣੋ, ਮੇਰੀ ਮਾਓ ਨੌਜਵਾਨ ਪੀੜ੍ਹੀ, ਇੱਕ ਪਾਸੇ ਪਝੱਤਰ ਸਾਲ ਦਾ ਲੇਖਾ ਜੋਖਾ ਹੈ, ਇੱਕ ਪਾਸੇ ਪੌਣੇ ਦੋ ਸਾਲ ਦਾ ਹਿਸਾਬ ਕਿਤਾਬ ਦੇ ਰਹੇ ਆ, ਔਰ ਉਸ ਤੋਂ ਬਾਅਦ ਵਿੱਚ ਹਾਲੇ ਤਿੰਨ ਸਾਲ ਤੁਹਾਡੀ ਸਰਕਾਰ ਦੇ ਰਹਿੰਦੇ ਆ। ਜਿਹੜੇ ਕੰਮ ਅਧੂਰੇ ਰਹਿੰਦੇ ਆ, ਉਹ ਕਰਕੇ ਤੁਹਾਡੇ ਕੋਲ ਦੁਬਾਰਾ ਵੋਟ ਕੰਗ ਸਾਹਿਬ ਦੀ ਇਲੈਕਸ਼ਨ ਤੋਂ ਬਾਅਦ ਮੰਗਣ ਆਵਾਂਗੇ। ਹੁਣ ਮੇਰੀਆਂ ਭੈਣਾਂ ਬੈਠੀਆਂ, ਬੀਬੀਆਂ, ਸਾਡੇ ਸਾਰੇ ਮੇਰੇ ਵੱਲ ਦੇਖ ਰਹੇ ਆ। ਮਹਿਲਾ ਗਾਰੰਟੀ ਅਸੀਂ ਦਿੱਤੀ ਆ, ਉਹ ਵੀ ਲਾਗੂ ਹੋਏ ਨਹੀਂ ਆ, ਉਹਦੀ ਪਾਲਿਸੀ ਤਿਆਰ ਆ, ਪਹਿਲਾਂ ਵੀ ਹੋ ਸਕਦੀ ਸੀ। ਇਸ ਤਾਨਾਸ਼ਾਹੀ ਨੇ, ਇਹਨੇ ਤਾਨਾਸ਼ਾਹੀ ਨੇ, ਮੋਦੀ ਨੇ, ਸਰਕਾਰ ਨੇ ਸਾਡਾ ਅਠਾਸੀ ਸੌ ਕਰੋੜ ਰੁਪਈਆ ਪੰਜਾਬ ਦਾ ਰੋਕ ਕੇ ਰੱਖਿਆ, ਜੋ ਸਾਡਾ ਹੱਕ ਬਣਦਾ ਤੇ ਹੈਗਾ। ਕਦੀ ਕੋਈ ਭੀਖ ਨਹੀਂ ਉਹਦੇ ਕੋਲ ਮੰਗਦੇ ਸੀ। ਸਾਡੀ ਸਰਕਾਰ, ਤੁਹਾਡੀ ਆਪਣੀ ਸਰਕਾਰ, ਉਹ ਸਾਡਾ ਹੱਕ ਬਣਦਾ। ਜਦੋਂ ਆਪਾਂ ਸਵੇਰ ਨੂੰ ਚਾਹ ਰੱਖਦੇ ਆ, ਉਹਦੇ ਵਿੱਚ ਪੱਤੀ ਪਾਉਂਦੇ ਆ, ਖੰਡ ਪਾਉਂਦੇ ਆ, ਉਦੋਂ ਹੀ ਉਹਦਾ ਟੈਕਸ ਦਾ ਪੈਸਾ ਆਇਆ। ਉਹ ਆਪਣੇ ਜੋ ਆਪਾਂ ਕੱਪੜੇ ਵੀ ਲੈਂਦੇ ਹਾਂ, ਉਹ ਟੈਕਸ ਦੇ ਪੈਸੇ ਉਹਨੂੰ ਗਏ ਆ ਸੈਂਟਰ ਸਰਕਾਰ ਨੂੰ, ਸਾਨੂੰ ਸਾਡਾ ਹੱਕ ਹੀ ਨਹੀਂ ਦਿੱਤਾ। ਸੋ ਬਹੁਤ ਗੱਲਾਂ ਇਹਨਾਂ ਨੇ ਵਿਸਥਾਰਪੂਰਵਕ ਕੰਗ ਸਾਹਿਬ ਦੱਸਣਗੇ। ਮੈਂ ਇੱਕ ਗੱਲ ਜ਼ਰੂਰ ਕੰਗ ਸਾਹਿਬ ਦੇ ਬਾਰੇ ਤੁਹਾਨੂੰ ਸਾਂਝੀ ਕਰਨੀ ਚਾਹਾਂਗਾ ਕਿ ਸਰਦਾਰ ਮਨਿੰਦਰ ਸਿੰਘ ਕੰਗ ਇੱਕ ਸਧਾਰਨ ਕਿਸਾਨ ਪਰਿਵਾਰ ਤੋਂ ਮਿਲੇ, ਕਿਉਂਕਿ ਕਾਫੀ ਸਾਲਾਂ ਤੋਂ ਉਹਨਾਂ ਨਾਲ ਰਿਲੇਸ਼ਨ ਆ। ਹੁਣ ਰਾਜਨੀਤਿਕ ਤੌਰ ਤੇ ਵੀ ਲੋਕਾਂ ਦੀ ਸੇਵਾ ਵਿੱਚ ਇਕੱਠੇ ਉਹ ਗੁਰੂ ਮਹਾਰਾਜ ਨੇ, ਭਗਵਾਨ ਸ਼੍ਰੀ ਰਾਮ ਜੀ ਨੇ ਕੀਤਾ ਹੈਗਾ। ਔਰ ਉਸ ਤੋਂ ਇਲਾਵਾ ਇਹ ਇੱਕ ਸਧਾਰਨ ਕਿਸਾਨ ਪਰਿਵਾਰ ਵਿੱਚੋਂ ਹਨ, ਸਟੂਡੈਂਟ, ਵਿਦਿਆਰਥੀ ਪੋਲਿਟਿਕਸ ਵਿੱਚੋਂ ਆਇਆ। ਪੰਜਾਬ ਦਾ ਇੱਕੋ ਇੱਕ ਨੌਜਵਾਨ ਹੈ ਜੋ ਦੋ ਵਾਰ ਲਗਾਤਾਰ ਪੰ- ਪੰਜਾਬ ਯੂਨੀਵਰਸਿਟੀ ਦੇ, ਪੰਜਾਬੀ ਯੂਨੀਵਰਸਿਟੀ ਦੇ ਪ੍ਰਧਾਨ ਬਣੇ, ਸੈਨੇਟ ਦੇ ਮੈਂਬਰ ਬਣੇ। ਆਪਣੇ ਲਈ ਮਾਣ ਵਾਲੀ ਗੱਲ ਹੈ ਕਿ ਪਾਰਟੀ ਨੇ ਸਾਨੂੰ ਇਸ ਤਰ੍ਹਾਂ ਦਾ ਲੀਡਰ ਦਿੱਤਾ ਹੈਗਾ। ਔਰ ਪਿਛਲੇ ਲਗਭਗ ਡੇਢ ਦੋ ਸਾਲ ਤੋਂ ਜਦ ਤੋਂ ਇਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦਾ, ਸ਼ਹੀਦਾਂ ਦੀ ਧਰਤੀ ਦਾ ਲੋਕ ਸਭਾ ਦਾ ਇੰਚਾਰਜ ਲਵਾਇਆ, ਆਪਣਾ ਬੰਗਾ ਹਲਕਾ ਆਖਰੀ ਹਲਕਾ ਪੈਂਦਾ ਹੈਗਾ। ਔਰ ਇੱਥੇ ਜਦੋਂ ਵੀ ਇਹਨਾਂ ਨੂੰ ਬੁਲਾਇਆ ਗਿਆ, ਕਿਸੇ ਵੀ ਆਦਮੀ ਨੇ, ਸਾਡੇ ਸਾਰੇ ਸਾਡੇ ਲੀਡਰ ਬੈਠੇ, ਸਾਡੀ ਟੀਮ ਬੈਠੀ ਆ, ਜਾਂ ਕਿਸੇ ਵੀ ਆਮ ਵਿਅਕਤੀ ਨੇ ਵੀ ਇਹਨਾਂ ਨੂੰ ਕੋਈ ਸੱਦਾ ਦਿੱਤਾ, ਭਾਵੇਂ ਦੁੱਖ ਸੁੱਖ ਹੋਵੇ, ਭਾਵੇਂ ਕੋਈ ਸਪੋਰਟਸ ਦੀ ਇਵੈਂਟ ਹੋਵੇ, ਭਾਵੇਂ ਕੋਈ ਸਮਾਜਿਕ ਹੋਵੇ, ਭਾਵੇਂ ਧਾਰਮਿਕ ਹੋਵੇ, ਇਹਨਾਂ ਨੇ ਆਪਣੀ ਸੌ ਤੋਂ ਸੌ ਪਰਸੈਂਟ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕੀਤੀ। ਇਹੀ ਇੱਕ ਚੰਗੇ ਲੀਡਰ ਦੀ ਨਿਸ਼ਾਨੀ ਹੁੰਦੀ ਹੈ। ਕੋਈ ਸਾਨੂੰ ਇਹ ਨਹੀਂ ਸੀ ਕਿ ਅਸੀਂ ਇਲੈਕਸ਼ਨਾਂ ਲੜਨੀਆਂ ਜਾਂ ਐਮਐਲਏ ਬਣਨਾ, ਐਮਪੀ ਬਣਨਾ। ਅਸੀਂ ਇੱਕੋ ਹੀ ਸੋਚ ਨਾਲ ਆਮ ਆਦਮੀ ਪਾਰਟੀ ਵਿੱਚ ਜੁਆਇਨ ਕੀਤੀ ਸੀ ਕਿ ਇਹ ਜੋ ਅਰਵਿੰਦ ਕੇਜਰੀਵਾਲ ਨੇ ਦਿੱਲੀ ਵਿੱਚ ਕਰਕੇ ਦਿਖਾਇਆ, ਉਹੀ ਪੰਜਾਬ ਦੇ ਵਿੱਚ ਹੋਵੇ ਔਰ ਉਸੇ ਲੀਹਾਂ ਤੇ ਤੁਰਿਆ। ਸਾਨੂੰ ਆਪਣਾ ਕੋਈ ਫਿਕਰ ਨਹੀਂ ਕਿ ਜਾਂ ਸਾਨੂੰ ਇਲੈਕਸ਼ਨਾਂ ਦਾ ਕੋਈ ਫਿਕਰ ਨਹੀਂ ਹੈ ਕਿ ਆਹ ਇਲੈਕਸ਼ਨ ਜਿੱਤਣੀ ਹੈ ਜਾਂ ਉਹ ਜਿੱਤਣੀ ਹੈ। ਸਾਨੂੰ ਜੇ ਫਿਕਰ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਤੇ ਚੱਲ ਕੇ ਇਹਨਾਂ ਆਪਣੇ ਨੌਜਵਾਨ ਬੱਚੇ ਬੱਚੀਆਂ ਦਾ ਫਿਕਰ ਹੈ, ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਦਾ ਫਿਕਰ ਹੈ ਕਿ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ ਔਰ ਦੇਸ਼ ਦੇ ਲਈ ਕੰਮ ਕਰਨ ਦੇ ਲਈ ਵੋਟ ਮੰਗਾਂਗੇ। ਕੋਈ ਧਰਮ, ਕੌਮ ਦੀ, ਜਾਤ ਪਾਤ ਦੀ, ਅਮੀਰੀ ਗਰੀਬੀ ਦੀ ਰਾਜਨੀਤੀ ਨੂੰ ਦੇਸ਼ ਵਿੱਚੋਂ ਖਤਮ ਕਰਨਾ, ਆਪਾਂ ਬਾਹਰ ਕੱਢ ਕੇ ਸੁੱਟਣਾ, ਜਿਹੜਾ ਇਹਨਾਂ ਲੋਕਾਂ ਨੇ, ਇਹਨਾਂ ਨੇ ਪਿਛਲੇ ਪਝੱਤਰ ਸਾਲਾਂ ਤੋਂ ਸਾਡੇ ਦੇਸ਼ ਵਿੱਚ ਫੈਲਾਈ ਹੋਈ ਹੈ। ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਇਹੋ ਜਿਹਾ ਲੀਡਰ ਆਪਾਂ ਨੂੰ ਮਿਲਣਾ ਬਹੁਤ ਮੁਸ਼ਕਲ ਹੈ। ਪੜ੍ਹਿਆ ਲਿਖਿਆ M A L L B leader ਆਪਾਂ ਨੂੰ ਮਿਲਿਆ ਔਰ ਬਹੁਤ ਨੇਕ ਦਿਲ ਇਨਸਾਨ ਆ, ਸਖਤ ਮਿਹਨਤੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਵਿੱਚ ਰਹਿਣ ਵਾਲੇ ਇਹ ਵਿਅਕਤੀ ਹਨ। ਸੋ ਆਪਾਂ ਇੱਕ ਜੂਨ ਨੂੰ ਆਪਣੀ ਤਾਂ ਮੈਨੂੰ ਪੂਰਾ ਤੁਹਾਨੂੰ ਮੈਨੂੰ ਵਿਸ਼ਵਾਸ ਹੈ, ਤੁਹਾਡੀਆਂ ਅੱਖਾਂ ਅੱਖਾਂ ਤੁਹਾਡੇ ਚਿਹਰੇ ਦੱਸ ਰਹੇ ਕਿ ਤੁਸੀਂ ਇੱਕ ਵੋਟ ਪਾਓਗੇ। ਜਿੰਨੇ ਵੀ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਸੱਜਣ, ਸਨੇਹੀ ਹਨ, ਉਹਨਾਂ ਨੂੰ ਬੇਨਤੀ ਹੈ ਕਰੋਗੇ ਜੋ ਪੰਜਾਬ ਨੂੰ ਦੁਬਾਰਾ ਰੰਗਲਾ ਖੁਸ਼ਹਾਲ ਪੰਜਾਬ ਬਣਾਉਣ ਦੇ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਨੇ ਲਿਖਿਆ ਹੈ, ਉਸ ਨੂੰ ਪੂਰਾ ਕਰਨ ਦੇ ਲਈ ਇੱਕ ਇੱਕ ਵੋਟ ਇੱਕ ਜੂਨ ਨੂੰ ਝਾੜੂ ਦੇ ਬਟਨ ਨੂੰ ਦੱਬ ਕੇ ਆਮ ਆਦਮੀ ਪਾਰਟੀ ਨੂੰ ਪਾਓ, ਤਦ ਹੀ ਇਹ ਸੁਪਨਾ ਪੂਰਾ ਹੋਵੇਗਾ। ਔਰ ਜੋ ਮਾਨਯੋਗ ਮੁੱਖ ਮੰਤਰੀ ਜੀ ਨੇ ਨਾਅਰਾ ਲਾ ਸਲੋਗਨ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ ਹੋਏਗਾ ਤੇਰਾਂ ਜ਼ੀਰੋ, ਉਸ ਨੂੰ ਆਪਾਂ ਰਲ ਮਿਲ ਕੇ ਪੂਰਾ ਕਰੀਏ ਔਰ ਬੰਗੇ ਤੋਂ ਸਭ ਤੋਂ ਵੱਧ ਲੀਡ ਦੇ ਨਾਲ ਪੰਜਾਬ, ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਨਹੀਂ ਕਰਦਾ, ਪੰਜਾਬ ਵਿੱਚੋਂ ਸਭ ਤੋਂ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜੀਏ। ਤੁਹਾਡਾ ਬਹੁਤ ਬਹੁਤ ਸਤਿਕਾਰ, ਤੁਸੀਂ ਬੜੇ ਪਿਆਰ, ਸਤਿਕਾਰ, ਅਦਬ, ਮਾਣ ਦੇ ਨਾਲ ਮੇਰੇ ਵਿਚਾਰ ਸੁਣੇ ਔਰ ਆਸ ਰੱਖਦਾ ਆਪਾਂ ਰਲ ਮਿਲ ਕੇ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਸਭਾ ਦੇ ਨਾਲ ਕਾਂਗਰਸ ਸਾਹਿਬ ਦੇ ਨਾਲ ਰਲ ਕੇ ਜਿੱਥੇ ਪੰਜਾਬ ਦੀ, ਦੇਸ਼ ਦੀ ਸੇਵਾ ਕਰਾਂਗੇ, ਉੱਥੇ ਇਹਨਾਂ ਤੋਂ ਆਪਾਂ ਬੰਗੇ ਦੇ ਨਾਲ ਬੰਗੇ ਦੇ ਬਿਹਤਰੀ ਦੇ ਲਈ ਸਾਰੇ ਜਣੇ ਰਲ ਮਿਲ ਕੇ ਆਪਾਂ ਯਤਨ ਕਰਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।